ਆਹ ਦੇਖ ਲਓ, ਆਹ ਜੀ ਪੰਜਾਬ ਬਾਰਡਰ ਆ ਆਹ ਜਿਹੜਾ, ਤੇ ਇੱਥੇ ਇੰਨਾ ਬੜਾ ਬੁਰਾ ਹਾਲ ਸੀ, ਕਿਤੇ ਗੱਡੀ ਜਗ੍ਹਾ ਨਹੀਂ ਲੱਭਦੀ ਸੀ। ਆ ਇੱਥੇ ਇੱਥੇ ਪਾਸ ਕਰਾਉਣੀਆਂ ਜੀ, ਇੱਥੇ ਆ ਕੇ ਇੱਥੋਂ ਮੋਹਰਾਂ ਲੱਗਣੀਆਂ ਤੇ ਲੁੱਟ ਮਰ ਜਾਣੀ ਟਰੱਕਾਂ ਵਾਲਿਆਂ ਦੀ। ਤਾਂ ਆਹ ਇੱਧਰ ਵੀ ਇੱਥੇ ਸਾਰੇ ਮਾਰ ਬੜਾ ਬੁਰਾ ਹਾਲ ਹੈ। ਅਗਲੇ ਪਾਸੇ ਜੰਮੂ ਬਾਰਡਰ ਆ ਗਿਆ ਸਾਹਮਣਾ। ਤਾਂ ਇੱਥੇ ਟਰੱਕਾਂ ਵਾਲਿਆਂ ਦਾ ਨਾ ਇੰਨਾ ਲੀੜੇ ਉਤਰ ਜਾਂਦੇ ਸੀ ਲੀੜੇ ਇੱਥੇ। ਤਾਂ ਆਹ ਵੇਖੋ ਹੁਣ ਜਿਹੜਾ ਵੇਲ ਪਈ ਸਾਰੀ, ਆ ਦੇਖੋ ਵੇਲ ਪਈ ਇੱਥੇ ਬਾਰਡਰ ਤੇ ਵੀ ਸਿੱਧੀਆਂ ਗੱਡੀਆਂ। ਵੈਸੇ ਹੀ ਕੰਮ ਵੀ ਵੈਸੇ ਬਹੁਤ ਘੱਟ ਗਿਆ ਜੰਮੂ ਨੂੰ, ਕੰਮ ਬਹੁਤ ਜ਼ਿਆਦਾ ਘੱਟ ਗਿਆ ਜੰਮੂ ਦਾ, ਸਾਰੇ ਵੇਲ ਹੀ ਵੇਲ ਪਈ। ਨਹੀਂ ਤੇ ਆਹ ਜਿਹੜੀ ਆ ਸਾਹਮਣੇ ਟੱਪਰ ਗਏ ਜਿੱਥੇ ਆ ਸਿਲੰਡਰ ਸੀ, ਇਹ ਤੋਂ ਪਿੱਛੇ ਥੋੜ੍ਹਾ ਜਿਹਾ ਹੁੰਦਾ ਸੀ ਸੇਲ ਟੈਕਸ ਵਾਲਾ, ਇੱਥੇ ਜੀ ਚੈਕਿੰਗ ਵਾਲਾ ਜੀ, ਇੱਥੇ ਦੂਜਾ, ਇੱਥੇ ਕਾਰਡ ਕਾਰਡ ਪਾਸ ਕਰਾਓ ਜੀ। ਤਾਂ ਆ ਇਸ ਤਰ੍ਹਾਂ ਦੀਆਂ ਗੱਡੀਆਂ ਦੇ ਤੱਪੜ ਰੋਲ ਦਿੰਦੇ ਸੀ ਇੱਥੇ ਬਾਰਡਰ ਤੇ, ਤਲਾਸ਼ੀ ਕਰਾਓ ਜੀ, ਚੈਕਿੰਗ ਕਰਾਓ ਜੀ। ਤੇ ਗੱਡੀਆਂ ਵਾਲੇ ਕੋਲੇ ਹੁੰਦਾ ਕੀ ਸੀ? ਵਜਨ ਹੁੰਦਾ, ਹੋਰ ਗੱਡੀਆਂ ਵਾਲੇ ਕੋਲੇ ਕੀ ਹੁੰਦਾ? ਆਹ ਵੇਖੋ, ਇਹ ਨਰਿੰਦਰ ਮੋਦੀ ਨੇ ਇਹਦਾ ਕੰਮ ਕੀਤਾ ਬਹੁਤ ਚੰਗਾ, ਇਹਦਾ ਕੰਮ ਕਰਦਾ ਬਹੁਤ ਚੰਗਾ, ਕਿਉਂਕਿ ਇਹ ਹਟਣ ਕਰਕੇ ਤਾਂ ਅੱਜ ਲੋਕ ਸੁਖੀ ਹੋ ਗਏ ਨੇ ਇੱਥੇ। ਆਹ ਦੇਖ ਲਓ ਅਗਲੇ ਪਾਸੇ ਤੁਹਾਨੂੰ ਦਿਖਾਉਣਾ ਅੱਗੇ ਵੀ ਆ ਵੇਖੋ ਅੱਗੇ ਵੀ ਆਹ ਦੇਖੋ, ਇੱਥੇ ਕੀ ਲਿਖਿਆ ਸੀ? ਨਹੀਂ ਨਹੀਂ ਪਾਲਣਾ ਕਰਨੀ, ਇੱਥੇ ਗੱਡੀ ਖਰਨ ਗੱਡੀ ਖੜੀ ਕਰਨਾ ਸਖਤ ਮਨਾ ਹੈ। ਟ੍ਰੈਫਿਕ ਕੰਟਰੋਲ ਗੁਰਦਾਸਪੁਰ ਪੁਲਿਸ ਚੌਂਕੀ ਕੰਟਰੋਲ ਵੱਲੋਂ ਟ੍ਰੈਫਿਕ ਵੀ ਇੱਥੇ ਗੱਡੀ ਖੜੀ ਕਰਨਾ ਮਨਾ ਇਹ ਜਗ੍ਹਾ ਤੇ। ਠੀਕ ਹੈ, ਵੇਖ ਲਿਆ ਜੀ। ਤਾਂ ਇੱਥੇ ਇਹ ਹਾਲਾਤ ਸੀ ਇਹ ਜਗ੍ਹਾ ਤੇ। ਤੇ ਅੱਜ ਭਾਈ ਨਰਿੰਦਰ ਮੋਦੀ ਸਾਹਿਬ ਨੇ ਬਹੁਤ ਚੰਗਾ ਕੀਤਾ, ਕਈ ਕੰਮ ਤਾਂ ਕਰ ਦਿੱਤੇ ਨੇ ਮੋਦੀ ਸਾਹਿਬ ਨੇ ਬੜੇ ਚੰਗੇ। ਤੇ ਨਹੀਂ ਤਾਂ ਇੱਥੇ ਆ ਜਿੱਥੇ ਆ ਗੱਡੀਆਂ ਖਲੋਤੀਆਂ ਨਾ, ਅਗਲੇ ਪਾਸੇ ਆ ਜੰਮੂ ਬਾਰਡਰ ਆ ਗਿਆ, ਬੜਾ ਬੁਰਾ ਹਾਲ ਸੀ। ਸ਼ਾਮ ਨੂੰ ਪੰਡਾਂ ਰੁਪਈਆ ਪੰਡਾਂ ਰੁਪਈਆ ਇੱਥੇ ਰੁ- ਰੁੱਲ ਜਾਂਦਾ ਹੁੰਦਾ ਸੀ ਇਸ ਬਾਰਡਰ ਤੇ। ਪਿੱਛੋਂ ਬਜਰੀ ਵਾਲੇ ਵਿਚਾਰੇ ਹੋਣੇ, ਉਹਨਾਂ ਤੋਂ ਟੈਕਸ ਪੈਸੇ ਲੈ ਕੇ ਆਉਣੇ। ਆ ਦੇਖੋ ਆਹ ਗੱਡੀਆਂ ਹੁਣ ਖਲੋਤੀਆਂ, ਥੋੜੀਆਂ ਜਿਹੀਆਂ ਖੜੀਆਂ ਨੇ, ਤੇ ਨਹੀਂ ਤਾਂ ਬੱਲੇ ਬੱਲੇ ਬੱਲੇ। ਇੱਥੇ ਅਸੀਂ ਕਾਰਾਂ ਲੈ ਕੇ ਆਉਂਦੇ ਸੀ, ਕਾਰਾਂ ਵਾਲੀਆਂ ਗੱਡੀਆਂ, ਇੱਥੇ ਵਾਰੀ ਨਹੀਂ ਭਰਾਵੋ ਆਉਂਦੀ ਹੁੰਦੀ ਸੀ। ਇੱਥੇ ਹਿਸਾਬ ਲਾ ਕੇ ਲੰਘਣਾ ਵੀ ਤਿੰਨ ਵਜੇ ਲੰਘਣਾ, ਬਾਰਾਂ ਵਜੇ ਲੰਘਣਾ, ਕਿੰਨੇ ਵਜੇ ਟੱਪਣਾ, ਵੀ ਜਦੋਂ ਬਾਰਡਰ 'ਚ ਵੇਲ ਹੋਵੇ, ਕਿਤੇ ਗੱਡੀ ਲਾਉਣ ਨੂੰ ਥਾਂ ਨਹੀਂ ਲੱਭਦੀ ਹੁੰਦੀ ਸੀ। ਆਹ ਹਾਲ ਸੀ ਜੰਮੂ ਬਾਰਡਰ ਦਾ, ਪੰਜਾਬ ਬਾਰਡਰ ਦਾ ਤੇ ਜੰਮੂ ਬਾਰਡਰ ਦਾ। ਤਾਂ ਇਹਦੀ ਇੱਕ ਨਹੀਂ ਸਮਝ ਲੱਗੀ ਸਾਨੂੰ ਅਜੇ ਤੱਕ ਇਸ ਬਾਰਡਰ ਦੀ, ਵੀ ਜੰਮੂ ਦਾ ਤੇ ਇਹਦਾ। ਇੱਥੇ ਬੰਦਾ ਪੁੱਛੇ ਵੀ ਕਿਹੜਾ ਏਡੇ ਏਡੇ ਵੱਡੇ ਕਿਤੇ ਬੰਬ ਤੁਰੇ ਆਉਂਦੇ ਨੇ ਵੀ ਜਾਂ ਟਰੱਕਾਂ ਵਾਲੇ ਲੱਦ ਕੇ ਲਈ ਆਉਂਦੇ ਨੇ। ਇਹ ਜਿਹੜਾ ਵੀ ਕੁਝ ਕਰਦੇ ਨਾ, ਇਹ ਲੀਡਰ ਆਪ ਕਰਾਉਂਦੇ ਨੇ, ਤਗੜੇ ਬੰਦੇ ਕਰਾਉਂਦੇ ਨੇ। ਟਰੱਕ ਵਾਲੇ ਵਿਚਾਰੇ ਨੇ ਕੀ ਕਰ ਲੈਣਾ? ਟਰੱਕ ਵਾਲਾ ਮਾੜਾ ਬੰਦਾ ਹੁੰਦਾ।
ਟਰੱਕ ਵਾਲਾ ਮਾੜਾ ਬੰਦਾ ਹੁੰਦਾ, ਕੀ ਕੀ ਲੱਦ ਕੇ ਲਿਆਊ? ਕਦੇ ਵੀ ਟਰੱਕ ਵਾਲਾ ਨਹੀਂ ਇਹੋ ਜਿਹੀ ਹਰਕਤ ਕਰਦਾ ਜਿਹੜਾ ਅਸਲ ਸਹੀ ਹੈ, ਤੇ ਜਿਹੜੇ ਦੂਜੇ ਨੇ ਉਹ ਟਲਦੇ ਨਹੀਂ। ਪਰ ਜਿੰਨੀ ਹੁਣ ਵੀ ਜੰਮੂ ਬਾਰਡਰ ਤੇ ਲੁੱਟ ਮੱਚੀ ਹੈ ਨਾ, ਇੰਨੀ ਕਿਤੇ ਨਹੀਂ। ਜਾਣ ਬੁੱਝ ਕੇ ਤਿੰਨ ਤਿੰਨ ਚਾਰ ਚਾਰ ਕੰਡੇ ਚੱਲਦੇ ਪਏ ਨੇ। ਤੇ ਕੰਡਾ ਕੀ ਕਰਨਗੇ, ਇੱਕ ਚਲਾ ਦੇਣਗੇ, ਜਦੋਂ ਲੰਮੀ ਲਾਈਨ ਲੱਗ ਜੇਗੀ ਫਿਰ ਮੌਜ ਮਸਤੀ ਨਾਲ ਦੂਜਾ ਚਲਾ ਦੇਣਗੇ। ਹੁਣ ਐਟੋਮੈਟਿਕ ਬਿੱਲ ਕਟੀਂਦੇ ਨੇ, ਐਟੋਮੈਟਿਕ ਪੈਸੇ ਕਟੀਂਦੇ ਨੇ, ਦਿੱਕਤ ਹੀ ਕੋਈ ਨਹੀਂ, ਜਿਹੜੇ ਮਰਜ਼ੀ ਕੰਡੇ ਤੋਂ ਗੱਡੀ ਲੰਘੀ ਜੇ। ਪਰ ਕਾਰਨ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ ਜਿਹੜੀਆਂ ਅੰਡਰਲੋਡ ਗੱਡੀਆਂ ਜਾਂਦੀਆਂ ਉਹਨਾਂ ਤੋਂ ਉਹਨਾਂ ਤੋਂ ਤੇ ਜਿਹੜੀਆਂ ਓਵਰਲੋਡ ਲੰਘਦੀਆਂ ਨੇ ਵਜਨ ਲੈ ਕੇ, ਉਹਨਾਂ ਗੱਡੀਆਂ ਤੋਂ ਤਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਏ ਤੱਕ ਵੀ ਹੱਥ ਫਿਰ ਜਾਂਦਾ ਹੋਵੇਗਾ, ਜਿਹੜੀਆਂ ਗੱਡੀਆਂ ਓਵਰਲੋਡ ਜੰਮੂ ਨੂੰ ਜਾਂਦੀਆਂ ਨੇ। ਤੇ ਨਹੀਂ ਤਾਂ ਇਸੇ ਬਾਰਡਰ ਤੇ, ਜੰਮੂ ਦੇ ਇਸੇ ਬਾਰਡਰ ਤੇ ਮੈਂ ਛੇ ਚੱਕੀ ਗੱਡੀ ਲੈ ਕੇ ਆਉਂਦਾ ਰਿਹਾ ਤਾਂ ਦੋ ਤਿੰਨ ਕੁਆਂਟਲ ਅਸੀਂ ਗੱਡੀ ਘੱਟ ਰੱਖਦੇ ਹੁੰਦੇ ਸਾਂ। ਦੋ ਤਿੰਨ ਕੁਆਂਟਲ ਗੱਡੀ ਘੱਟ ਰੱਖਣੀ ਵੀ ਜੰਮੂ ਬਾਰਡਰ ਤੇ ਗੱਡੀ ਵੀ ਗਾਂਹ ਲੰਘਣੀ ਹੈ ਤੇ ਗਾਂਹ ਬਾਰਡਰ ਤੇ ਪੰਗਾ ਨਾ ਪਵੇ। ਤੇ ਅੱਜ ਅੱਜ ਇੰਨੀ ਲੁੱਟ ਮੱਚ ਗਈ, ਅੱਜ ਇੰਨੀ ਲੁੱਟ ਮੱਚ ਗਈ ਇਹ ਬਾਰਡਰ ਤੇ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਜਿਵੇਂ ਮਰਜ਼ੀ ਤੁਸੀਂ ਓਵਰਲੋਡ ਪਾ ਕੇ ਲੱਗੇ ਜੋ। ਤੁਸੀਂ ਦੇਖੋ, ਜਿਹੜੀ ਗੱਡੀ ਚੌਂਤੀ ਟਨ ਵਜਨ ਪਾਸ ਕਰਨ ਲਈ ਉਹਦੇ ਕੋਲ ਅੱਸੀ ਟਨ ਵਜਨ ਹੈ, ਸੌ ਟਨ ਵਜਨ, ਤਾਂ ਵੀ ਕੋਈ ਕੋਈ ਖਤਰਾ ਨਹੀਂ। ਆਹ ਜੇਸੀਬੀ ਮਸ਼ੀਨ ਹੈ ਨਾ, ਆਹ ਜਿਹੜੀ ਖੜੀ, ਇਹਨੇ ਇਹਨੂੰ ਜਾਣਾ ਹੋਵੇ ਤੇ ਇਹਨੂੰ ਵੀ ਮਨਜ਼ੂਰੀ ਮਨਜ਼ਾਰੀ ਲੈ ਕੇ ਤੇ ਬੜਾ ਕੁਛ ਕਰਕੇ ਜਾਣਾ ਪੈਂਦਾ, ਬੜਾ ਕੁਛ। ਤੇ ਹੁਣ ਆਹ ਵੇਖ ਲਓ ਅੱਗੇ ਖੜੋਤੀਆਂ ਦੇਖਦੀਆਂ ਜੀ, ਇਹ ਸਭ ਓਵਰਲੋਡ ਜਾਣੀਆਂ ਨੇ, ਓਵਰਲੋਡ ਜੰਮੂ ਜਾਂਦੀਆਂ ਨੇ, ਜਿੱਥੇ ਕਿ ਤੁਸੀਂ ਇੱਕ ਕਿਲੋ ਵੀ ਇੱਥੇ ਵਜਨ ਵੱਧ ਹੁੰਦਾ ਸੀ ਤੇ ਤੁਹਾਡਾ ਜੰਮੂ ਬਾਰਡਰ ਤੇ ਕਿਲੋ ਵੀ ਵਜਨ ਲਵਾ ਦਿੰਦੇ ਸੀ। ਤੇ ਹੁਣ ਹੁਣ ਕੋਈ ਨਹੀਂ। ਹੁਣ ਸੱਜਣੋ, ਹੁਣ ਮੱਚ ਗਈ ਲੁੱਟ, ਹੁਣ ਤਾਂ ਤੂੰਬੇ ਉੱਡ ਗਏ ਨੇ। ਤਾਂ ਜੰਮੂ ਸਟੇਟ ਨੂੰ ਲੋਕ ਤਾਂ ਹੀ ਜਾਂਦੇ ਸੀ ਵੀ ਉੱਧਰ ਥੋੜ੍ਹੇ ਜਿਹੇ ਪੈਸੇ ਵੱਧ ਬਣਦੇ ਸੀ, ਵੀ ਗੱਡੀ ਅੰਡਰਲੋਡ ਜਾਂਦੀ ਸੀ, ਵਜਨ ਘੱਟ ਪੈਂਦਾ ਸੀ ਤਾਂ ਪੈਸੇ ਜ਼ਿਆਦਾ ਬਣਦੇ ਸੀ। ਹੁਣ ਕੰਮ ਬਰਾਬਰ ਹੀ ਹੋ ਗਿਆ। ਉਹ ਭਾੜਾ ਜਿਹੜਾ ਅੱਜ ਤੋਂ ਤੀਹਾਂ ਸਾਲਾਂ ਵਾਲਾ ਅੱਜ ਉਹ ਚੱਲੀ ਜਾਂਦਾ, ਅੱਜ ਵੀ ਉਹ ਤੀਹਾਂ ਸਾਲਾਂ ਵਾਲਾ ਭਾੜਾ ਚੱਲੀ ਜਾਂਦਾ। ਕਾਰਨ ਕੀ? ਵਜਨ ਓਵਰਲੋਡ ਹੋ ਗਿਆ। ਜਿਹੜੇ ਪੁਲ ਬਣੀ ਜਾਂਦੇ ਨੇ, ਜਿਹੜੇ ਰੋਡ ਬਣੀ ਜਾਂਦੇ ਨੇ, ਓਵਰਲੋਡ ਗੱਡੀਆਂ ਲੱਗੀ ਜਾਂਦੀਆਂ ਨੇ ਬਾਰਡਰ ਤੋਂ। ਆਰ ਟੀ ਓ ਡੀ ਟੀ ਓ ਪੰਡਾਂ ਰੁਪਈਆ ਲੈ ਕੇ ਸ਼ਾਮ ਨੂੰ ਪੰਡਾਂ ਰੁਪਈਆ ਛਾਪ ਕੇ ਲੰਘਾਈ ਤੁਰੇ ਜਾਂਦੇ ਨੇ। ਕੋਈ ਅੱਗੇ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਅੱਗੇ ਗੱਡੀ ਜੰਮੂ 'ਚ ਬੰਦ ਹੋ ਜਾਂਦੀ ਸੀ। ਇੰਨਾ ਲੋਕ ਜੰਮੂ ਤੋਂ ਡਰਦੇ ਸੀ ਨਾ ਵੀ ਯਾਰ ਜੇ ਅਸੀਂ ਓਵਰਲੋਡ ਗੱਡੀ ਵਜਨ ਪਾ ਕੇ ਲੈ ਗਏ ਨਾ ਤੇ ਸਾਡੀ ਗੱਡੀ ਜੰਮੂ 'ਚ ਬੰਦ ਨਾ ਹੋ ਜੇ, ਸਾਡੀ ਗੱਡੀ ਜੰਮੂ 'ਚ ਬੰਦ ਨਾ ਹੋ ਜੇ। ਤਾਂ ਅੱਜ ਕੋਈ ਡਰ ਨਹੀਂ ਹੈਗਾ ਇੱਕ ਪਰਸੈਂਟ ਵੀ। ਕਿਉਂ ਨਹੀਂ ਗਾ ਡਰ? ਇਹ ਮੁਲਾਜ਼ਮਾਂ ਨੇ ਡਰ ਲਾ ਦਿੱਤਾ। ਮੁਲਾਜ਼ਮ ਮੁਲਾਜ਼ਮ ਆਪ ਖੁਦ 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 ਵਜਨ ਪਾਉਂਦੇ ਨੇ, ਮੁਲਾਜ਼ਮ ਆਪ ਆਪ ਮਾਲ ਖੁਦ ਪਾਉਂਦੇ ਨੇ।
ਕਿ ਜਿਹੜੇ ਨੇ ਆਪ ਪਾਉਂਦੇ ਨੇ, ਪਰ ਘਾਟਾ ਕਿਹਨੂੰ ਏ? ਸਾਡੇ ਗੱਡੀਆਂ ਵਾਲਿਆਂ ਨੂੰ। ਅਸੀਂ ਤੇ ਬੇਨਤੀ ਕਰਨੇ ਗੱਡੀਆਂ ਵਾਲੇ ਭਰਾਓ, ਓਵਰਲੋਡ ਨਾ ਪਾਇਆ ਕਰੋ, ਕੋਈ ਵੀ ਚੀਜ਼ ਨਾ ਪਾਓ, ਅੰਡਰਲੋਡ ਚੱਲੋ ਤਾਂ ਉਹ ਫਾਇਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇਹ ਬਾਰਡਰ ਦੀ ਸਥਿਤੀ ਵਿਖਾਈ ਹੈ। ਅੱਜ ਤੋਂ ਕਈ ਸਾਲ ਪਹਿਲੋਂ ਛੇ ਚੱਕੀ ਗੱਡੀ ਲੈ ਕੇ ਆਉਂਦੇ ਸੀ ਤੇ ਤਿੰਨ ਤਿੰਨ ਕੁਆਂਟਲ ਗੱਡੀ, ਦੋ ਦੋ ਕੁਆਂਟਲ ਗੱਡੀ ਅਸੀਂ ਘੱਟ ਰੱਖਦੇ ਹੁੰਦੇ ਸਾਂ, ਮਾਲ ਵੱਧ ਨਹੀਂ ਸਾਂ ਪਾਉਂਦੇ ਹੁੰਦੇ ਵੀ ਜੰਮੂ ਬਾਰਡਰ ਲੰਘਣਾ, ਜੇ ਵੱਧ ਗਿਆ ਤੇ ਮਾਲ ਲਵਾਉਣਗੇ ਉੱਥੇ। ਅੱਜ ਅੱਜ ਭਾਵੇਂ ਤੁਹਾਡੇ ਕੋਲ ਚੌਂਤੀ ਟਨ ਵਾਲੀ ਕੋਲ ਨੱਬੇ ਟਨ ਵਜਣ ਲੰਘ ਜਾਈ ਗੱਡੀ, ਕੋਈ ਟੈਨਸ਼ਨ ਨਹੀਂ, ਦਿਓ ਪੈਸੇ ਤੇ ਜਾਓ ਬਸ। ਬਾਰਡਰ ਤੇ ਆਰਟੀਓ ਬੈਠਾ ਲੀੜੇ ਲਾ ਕੇ ਤੇ ਉਹਦਾ ਵੀ ਦਿਓ ਪੈਸੇ ਤੇ ਜਾਓ ਜੀ, ਕੋਈ ਟੈਨਸ਼ਨ ਨਹੀਂ ਕਿਤੇ। ਬੁੱਕ ਟੋਲ ਵੀ ਤੁਹਾਨੂੰ ਵਿਖਾਵਾਂਗੇ ਜਿਹੜੇ ਜੰਮੂ ਵਾਲੇ ਜਿੱਥੋਂ ਗੱਡੀਆਂ ਲੰਘਦੀਆਂ ਨਾ, ਤੇ ਇੰਨੇ ਜ਼ਿਆਦਾ ਟੋਲ ਮਾੜੇ ਬਣੇ, ਕਿਸੇ ਦਿਨ ਗੱਡੀਆਂ ਉਹਦੇ ਵਿੱਚ ਡਿੱਗਣਗੀਆਂ, ਟੁੱਟ ਕੇ ਫਰਸ਼ ਨਾ ਵਿੱਚ ਡਿੱਗਣਗੀਆਂ, ਇੰਨੇ ਮਾੜੇ ਟੋਲ ਟੈਕਸਾਂ ਦੇ ਹਾਲ ਨੇ। ਪਰ ਜਿੰਨੀ ਜੰਮੂ 'ਚ ਲੁੱਟ ਹੋ ਗਈ ਇੰਨੀ ਕਿਤੇ ਲੁੱਟ ਨਹੀਂ ਗਈ। ਫਿਰ ਦਿਨੇ ਜੰਮੂ ਗੱਡੀ ਜਿਹੜੀ ਦਿਨੇ ਗੱਡੀ ਜੰਮੂ ਚੱਲ ਨਹੀਂ ਸਕਦੀ। ਜੇ ਹੁਣ ਗੱਡੀ ਤੁਸੀਂ ਫਰਜ਼ ਕਰ ਲਓ ਕਿਤੇ ਵੀ ਖਾਲੀ ਹੋ ਗਈ ਤੇ ਖਾਲੀ ਹੋ ਗਈ, ਉਹ ਦਿਨੇ ਨਿਕਲਣਾ ਚਾਰਾ ਕਰੇ ਤੇ ਦਿਨੇ ਚੱਲ ਪੁਲਿਸ ਵਾਲੇ ਨਹੀਂ ਸੜਕ ਤੇ ਚੱਲਣ ਦਿੰਦੇ ਗੱਡੀ ਨੂੰ, ਟ੍ਰੈਫਿਕ ਵਾਲੇ ਨਹੀਂ ਚੱਲਣ ਦਿੰਦੇ, ਚਲਾਨ ਕਰਦੇ ਗੱਡੀ ਦਾ, ਖਾਲੀ ਗੱਡੀ ਦਾ ਤੁਰੀ ਆਉਂਦੀ ਦਾ, ਜਿੱਥੇ ਕੋਈ ਖਤਰਾ ਹੀ ਕੋਈ ਨਹੀਂ ਸੀ ਹੁੰਦਾ ਜੰਮੂ ਦੇ ਵਿੱਚ ਬਈ ਕਾਗਜ਼ ਪੂਰੇ ਨੇ, ਜੇ ਮਰਜ਼ੀ ਤੁਰੇ ਜਾਂਦੇ। ਅੱਜ ਚੱਲਣ ਨਹੀਂ ਦਿੰਦੇ, ਉਸੇ ਵੇਲੇ ਪੰਜ ਸੌ ਰੁਪਈਆ ਐਂਟਰੀ ਜਾਂ ਚਲਾਨ। ਆਹ ਹਾਲਾਤ ਹੋ ਗਏ। ਜਿੱਡੀ ਅੱਜ ਗੱਡੀ ਦੀ ਸਥਿਤੀ ਮਾੜੀ ਹੈ ਨਾ ਕਿ ਹਰ ਇੱਕ ਸਟੇਟ ਦੇ ਵਿੱਚ, ਆਪਾਂ ਤਾਂ ਅਜੇ ਪੰਜਾਬ ਦੇ ਵਿੱਚ ਤਾਂ ਚਲੋ ਫੇਰ ਵੀ ਦਿਨੇ ਚੱਲੀਆਂ ਫਿਰਦੀਆਂ, ਜੰਮੂ ਦੇ ਵਿੱਚ ਤਾਂ ਦਿਨੇ ਗੱਡੀ ਸਾਰਾ ਦਿਨ ਖਾਲੀ ਖਲੋਤੀ ਰਹੇਗੀ ਤੇ ਰਾਤ ਨੂੰ ਨਿਕਲੇਗੀ। ਆਹ ਹਾਲਾਤ ਨੇ ਜੰਮੂ ਦੇ। ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਵੀ ਜਿਵੇਂ ਅੱਗੇ ਕੀਤਾ ਜੇ ਨਾ, ਜੇ ਜੰਮੂ ਦਾ ਬੀਜੇਪੀ ਦੀ ਸਰਕਾਰ ਏ ਤੇ ਬੀਜੇਪੀ ਦੇ ਬੰਦੇ ਜਿੱਤੇ ਨੇ ਜ਼ਿਆਦੇ, ਤਾਂ ਕੁਛ ਕਰਨ ਟਰੱਕਾਂ ਵਾਲਿਆਂ ਵਾਸਤੇ। ਟਰੱਕਾਂ ਵਾਲਿਆਂ ਦੀ ਬੜੀ ਸਥਿਤੀ ਮਾੜੀ ਏ, ਰਾਤ ਨੂੰ ਚੱਲਣਾ, ਹੁਣ ਗੱਡੀਆਂ ਦਿਨੇ ਖਾਲੀ ਖੜੀਆਂ ਰਹਿੰਦੀਆਂ ਨੇ ਤੇ ਰਾਤ ਨੂੰ ਨਿਕਲਦੇ ਨੇ, ਤੇ ਨਹੀਂ ਤਾਂ ਉਹੀ ਦਿਨੇ ਖਾਲੀ ਹੋਈ ਅਗਲਾ ਤੁਰਨ ਵਾਲਾ ਬਣੇ, ਪਰ ਦਿਨੇ ਪੁਲਿਸ ਸਾਹ ਨਹੀਂ ਲੈਣ ਦਿੰਦੀ, ਦਿਨੇ ਪੁਲਿਸ ਨਹੀਂ ਸਾਹ ਲੈਣ ਦਿੰਦੀ ਵੇਰ ਕੇ। ਤੇ ਨਾਲੇ ਜਿਹੜਾ ਪੰਜਾਬ ਨੰਬਰ ਏ, ਪੰਜਾਬ ਦਾ ਨੰਬਰ, ਜਲੰਧਰ ਦਾ ਨੰਬਰ ਕੋਈ ਵੀ, ਉਹਨੂੰ ਤਾਂ ਭੱਜ ਭੱਜ ਕੇ ਪੈਂਦੇ ਨੇ ਨਾ, ਉਹਨੂੰ ਤਾਂ ਭੱਜ ਭੱਜ ਕੇ ਪੈਂਦੇ ਨੇ। ਤੇ ਆਹ ਹਾਲਾਤ ਨੇ ਇਹਨਾਂ ਬਾਰਡਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।